ਮੇਰੇ ਪਾਪਾ ਜੀ ਗਾਉਂਦੇ ਆ ਤੇ ਇਹ ਨਾ ਉਹ ਸ਼ੁਰੂ ਤੋਂ ਹੀ ਮੈਨੂੰ ਸ਼ੌਂਕ ਸੀ ਵੀ ਮੈਂ ਵੀ ਮੈਂ ਵੱਡਾ ਕੋਈ ਸਿੰਗਰ ਬਣਾ ਤੇ ਆਪਣੇ ਪਿੰਡ ਦਾ ਨਾਮ ਰੋਸ਼ਨ ਕਰਾਂ।
ਆਉਂਦੀਆਂ ਨਸੀਬਾਂ ਨਾਲ ਇਹ ਕੜੀਆਂ, ਆਉਂਦੀਆਂ ਨਸੀਬਾਂ ਨਾਲ ਇਹ ਕੜੀਆਂ, ਤੇਰੇ ਸਿਰ ਨੂੰ ਸਜਾਇਆ ਲਾ ਕੇ ਫੁੱਲ ਕਲੀਆਂ, ਤੇਰੇ ਸਿਰ ਨੂੰ ਸਜਾਇਆ ਲਾ ਕੇ ਫੁੱਲ ਕਲੀਆਂ।
ਆਉਂਦੀਆਂ ਨਸੀਬਾਂ ਨਾਲ ਇਹ ਕੜੀਆਂ, ਆਉਂਦੀਆਂ ਨਸੀਬਾਂ ਨਾਲ ਇਹ ਕੜੀਆਂ, ਤੇਰੇ ਤੇਰੇ ਨੂੰ ਸਜਾਇਆ ਲਾ ਕੇ ਫੁੱਲ ਕੜੀਆਂ।
ਪਾਪਾ ਜੀ ਕੰਮ ਕੀ ਕਰਦੇ, ਇਹਦੇ ਬਾਰੇ ਵੀ ਜ਼ਰੂਰ ਦੱਸਿਓ।
ਪਾਪਾ ਜੀ ਇਹ ਵਧਾਈਆਂ ਦਾ ਕੰਮ ਕਰਦੇ ਆ ਤੇ ਅਸੀਂ ਗੁਜ਼ਾਰਾ ਕਰਦੇ ਆ ਵਧਾਈਆਂ ਮੰਗ ਕੇ ਲਿਆ ਕੇ ਤੇ ਨਾਲੇ ਕੁਆਲੀਆਂ ਕਰਦੇ ਆ ਮੇਰੇ ਚਾਚਾ ਜੀ ਤੇ ਮੇਰੇ ਪਾਪਾ ਜੀ। ਛੇਤੀ ਆ ਸੱਜਣਾ ਗਲ ਲਾ ਸੱਜਣਾ ਓਏ ਜਿੰਦ ਮੁੱਕ।
Scroll Punjab ਵੇਖ ਰਹੇ ਸਾਰੇ ਦਰਸ਼ਕਾਂ ਨੂੰ ਫਿਰ ਤੋਂ ਜੀ ਆਇਆਂ ਆਖਦੇ ਹਾਂ ਤੇ ਅੱਜ ਇਹ ਆਪਣੇ ਦਰਸ਼ਕਾਂ ਲਈ ਲੈ ਕੇ ਆਏ ਹਾਂ ਇੱਕ ਗਾਇਕ ਜਿਹੜਾ ਆਪਣੀ ਕਲਾ ਦਾ ਜ਼ੋਰ ਵੱਡੇ ਵੱਡੇ ਚੈਨਲਾਂ ਤੇ ਵੀ ਵਿਖਾ ਚੁੱਕਾ ਹੈ। ਅਸੀਂ ਉਹਦੇ ਨਾਲ ਗੱਲਬਾਤ ਕਰਦੇ ਹਾਂ। ਛੋਟਾ ਜਿਹਾ ਬੱਚਾ ਹੈ, ਕਿੰਨੀ ਉਮਰ ਆ, ਆਵਾਜ਼ ਸੁਣ ਕੇ ਤੁਸੀਂ ਕਹੋਗੇ ਵਾਕਈ ਕਿਆ ਬਾਤ ਆ ਉਸ ਬੱਚੇ ਦੀ। ਸਭ ਤੋਂ ਤੁਹਾਨੂੰ ਮੇਨ ਗੱਲ ਦੱਸਦਾ ਕਿ ਪਰਿਵਾਰ ਬਹੁਤ ਹੀ ਗਰੀਬ ਆ, ਲੋਕਾਂ ਦੇ ਵਿਆਹਾਂ ਸ਼ਾਦੀਆਂ ਦੇ ਵਧਾਈਆਂ ਮੰਗ ਕੇ ਘਰ ਦਾ ਗੁਜ਼ਾਰਾ ਕਰਦੇ ਨੇ, ਤਾਂ ਪਰਿਵਾਰ ਨੂੰ ਮਦਦ ਦੀ ਵੀ ਲੋੜ ਆ। ਅਸੀਂ ਮੋਬਾਈਲ ਨੰਬਰ ਵੀ ਸਾਂਝਾ ਕਰਾਂਗੇ, ਦਰਸ਼ਕਾਂ ਨੂੰ ਅਪੀਲ ਵੀ ਕਰ ਦਿੰਦੇ ਆ ਕਿ ਇਸ ਪਰਿਵਾਰ ਦੀ ਮਦਦ ਵੀ ਕਰਨੀ ਆ, ਕਿਉਂਕਿ ਜੇਕਰ ਤੁਸੀਂ ਇਸ ਸਮੇਂ ਇਸ ਛੋਟੇ ਬੱਚੇ ਦੀ ਬਾਂਹ ਫੜੋਗੇ ਤੇ ਵੱਡਾ ਹੋ ਕੇ ਇਹ ਵੀ ਮਾਸਟਰ ਸਲੀਮ ਵਰਗਾ ਸਿੰਗਰ ਜਿਹੜਾ ਬਣ ਸਕਦਾ ਹੈ। ਆਓ ਆਪਾਂ ਗੱਲਬਾਤ ਕਰਕੇ ਜਾਣਦੇ ਹਾਂ। ਸਭ ਤੋਂ ਪਹਿਲਾਂ ਬੇਟਾ ਜੀ ਇੱਕ ਗੀਤ ਸੁਣਾ ਦਿਓ, ਫਿਰ ਆਪਾਂ ਪੁੱਛਦੇ ਨਾਂ ਨੂੰ।
ਜਿੰਦ ਮੁੱਕ ਗਈ ਦਰਸ਼ ਦਿਖਾ ਸੱਜਣਾ ਓਏ, ਜਿੰਦ ਮੁੱਕ ਗਈ ਦਰਸ਼ ਦਿਖਾ ਸੱਜਣਾ, ਛੇਤੀ ਆ ਸੱਜਣਾ ਗਲ ਲਾ ਸੱਜਣਾ ਓਏ ਜਿੰਦ ਮੁੱਕ ਗਈ, ਹਾਏ ਓਏ ਜਿੰਦ ਮੁੱਕ ਗਈ, ਹਾਏ ਓਏ ਜਿੰਦ ਮੁੱਕ ਗਈ।
ਤਾਂ ਬੇਟਾ ਜੀ ਆਪਣਾ ਨਾਂ ਦੱਸਿਓ, ਕਿੰਨੀ ਉਮਰ ਆ, ਕਿਹੜੀ ਕਲਾਸ 'ਚ ਪੜ੍ਹਦੇ ਹੋ ਤੇ ਕਿਹੜੇ ਸਕੂਲ ਪੜ੍ਹਦੇ ਹੋ?
ਮੇਰਾ ਨਾਮ ਸਜਾਦ ਹੈ, ਮੈਂ ਪਿੰਡ ਚੱਬੇ ਦਾ ਰਹਿਣ ਵਾਲਾ ਹਾਂ, ਸੈਵਨ ਕਲਾਸ 'ਚ ਪੜ੍ਹਦਾ ਹਾਂ।
ਉਮਰ ਕਿੰਨੀ ਆ?
ਉਮਰ ਹੈ ਮੇਰੀ ਤੇਰਾਂ ਸਾਲ।
ਤਾਂ ਦਰਸ਼ਕਾਂ ਨੂੰ ਦੱਸ ਦਈਏ ਕਿ ਤੇਰਾਂ ਸਾਲ ਸ਼ਹਿਨਾਜ਼ ਦੀ ਉਮਰ ਆ। ਤਾਂ ਕਿਹੜੇ ਤੁਸੀਂ ਚੈਨਲ ਦੇ ਵੱਡੇ ਤੇ ਗਾ ਕੇ ਆਏ ਹੋ ਤੇ ਕੀ ਉੱਥੇ ਬਣਿਆ, ਉਹਦੇ ਬਾਰੇ ਵੀ ਜ਼ਰੂਰ ਦੱਸਿਓ।
ਵੌਇਸ ਆਫ Punjab 'ਚ ਗਿਆ ਹਾਂ।
ਹਾਂ।
ਉੱਥੇ ਗਾ ਕੇ ਆਇਆ ਤੇ ਮੈਂ ਗਾਉਂਦਿਆਂ ਤੇ ਉਹ ਮੇਰੀ ਆਵਾਜ਼ ਗਲਤ ਹੋ ਗਈ ਤੇ ਉਹ ਆਂਦੇ ਵੀ ਅਗਲੇ ਇਹ ਰਿਆਜ਼ ਕਰਕੇ ਆਇਓ ਤੇ ਅਗਲੇ ਸਾਲ ਆਇਓ ਨਾਲੇ ਤੇ ਨਾਲੇ ਉਹ।
ਹੂੰ। ਤਾਂ ਕੋਈ ਇਨਾਮ ਫਿਰ ਕੁਝ ਨਹੀਂ ਦਿੱਤਾ ਉਹਨਾਂ ਨੇ ਫਿਰ?
ਪਹਿਲੇ ਸ਼ੋਅ 'ਚ ਉਹ ਕਾ- ਕਾਰਡ ਜਿਹੇ ਦਿੱਤੇ ਸੀ ਤੇ ਉਹ ਆਂਦੇ ਅਗਲੇ ਸ਼ੋਅ ਪਾਰ ਕਰੋਗੇ ਤੇ ਤੀਜੇ ਸ਼ੋਅ, ਫਿਰ ਐਂਡਲੇ ਸ਼ੋਅ ਤੇ ਉਹ ਮਿਲਣਾ ਸੀ ਨਾ ਸਾਰਾ ਉਹ।
ਹੂੰ।
ਅਲ- ਪਹਿਲੇ ਪਹਿਲੇ ਥੋੜ੍ਹਾ ਮਿਲਦਾ ਹੁੰਦਾ। ਉਹ ਕਾਰਡ ਜੇ ਦਿੱਤਾ ਪਹਿਲੇ, ਪਹਿਲਾ ਸ਼ੋਅ ਪਾਸ ਕੀਤਾ ਤੇ ਦੂਜੇ ਸ਼ੋਅ ਤੋਂ ਬਾਹਰ।
ਹੂੰ। ਤਾਂ ਗੀਤ ਹੋਰ ਸਾਡੇ ਦਰਸ਼ਕਾਂ ਨੂੰ ਕਿਹੜਾ ਸੁਣਾ ਰਹੇ ਹੋ?
ਐਸੀਆਂ ਨਿਗਾਹਾਂ ਤੇਰੇ ਨਾਲ ਲੜੀਆਂ, ਐਸੀਆਂ ਨਿਗਾਹਾਂ ਤੇਰੇ ਨਾਲ ਲੜੀਆਂ, ਦਿਲ ਪਹਿਲਾਂ ਪਾਵੇ ਨਾਲੇ ਡੁੱਬ ਡੁੱਬ ਜਾਵੇ, ਮੈਂ ਤੇ ਜਾਣ ਕੇ ਸੂਲੀ ਚੜ੍ਹੀਆਂ। ਐਸੀਆਂ ਨਿਗਾਹਾਂ ਤੇਰੇ ਨਾਲ ਲੜੀਆਂ, ਐਸੀਆਂ ਨਿਗਾਹਾਂ ਤੇਰੇ ਨਾਲ ਲੜੀਆਂ।
ਤਾਂ ਬੇਟਾ ਜੀ, ਗਾਣਾ ਕਿਹਦੇ ਕੋਲੋਂ ਸਿੱਖਿਆ ਹੈ? ਕਿਵੇਂ ਗੀਤ ਸੰਗੀ- ਗੀਤ ਬੋਲ ਲੈਂਦੇ ਹੋ? ਕਿਹਦੇ ਕੋਲੋਂ ਸਿੱਖਿਆ, ਇਹਦੇ ਬਾਰੇ ਜ਼ਰੂਰ ਦੱਸਿਓ।
ਮੇਰੇ ਪਾਪਾ ਜੀ ਗਾਉਂਦੇ ਆ ਤੇ ਇਹ ਨਾ ਉਹ ਸ਼ੁਰੂ ਤੋਂ ਹੀ ਮੈਨੂੰ ਸ਼ੌਂਕ ਸੀ ਵੀ ਮੈਂ ਵੀ ਮੈਂ ਵੱਡਾ ਕੋਈ ਸਿੰਗਰ ਬਣਾ ਤੇ ਆਪਣੇ ਪਿੰਡ ਦਾ ਨਾਂ ਰੋਸ਼ਨ ਕਰਾਂ।
ਹੂੰ। ਤਾਂ ਪਾਪਾ ਜੀ ਕੰਮ ਕੀ ਕਰਦੇ, ਇਹਦੇ ਬਾਰੇ ਵੀ ਜ਼ਰੂਰ ਦੱਸਿਓ।
ਪਾਪਾ ਜੀ ਇਹ ਵਧਾਈਆਂ ਦਾ ਕੰਮ ਕਰਦੇ ਆ ਤੇ ਅਸੀਂ ਗੁਜ਼ਾਰਾ ਕਰਦੇ ਆ ਵਧਾਈਆਂ ਮੰਗ ਕੇ ਲਿਆ ਕੇ, ਤੇ ਨਾਲੇ ਕੁਆਲੀਆਂ ਕਰਦੇ ਆ ਮੇਰੇ ਚਾਚਾ ਜੀ ਤੇ ਮੇਰੇ ਪਾਪਾ ਜੀ।
ਹਾਂ। ਤਾਂ ਵਧਾਈਆਂ ਮੰਗਦਾ ਹੈ ਪਰਿਵਾਰ, ਤੁਸੀਂ ਵੇ ਸੋਚ ਸਕਦੇ ਜੇ, ਕਿਉਂਕਿ ਜੇਕਰ ਛੋਟੇ ਹੁੰਦਿਆਂ ਤੁਸੀਂ ਬਾਂਹ ਫੜ ਲੋਗੇ ਤਾਂ ਫਿਰ ਇਹ ਕਿਸੇ ਚੰਗੇ ਪਲੇਟਫਾਰਮ ਤੇ ਵੀਰ ਆ ਸਕਦਾ ਹੈ। ਆਵਾਜ਼ ਬਹੁਤ ਵਧੀਆ ਹੈ। ਉਹ ਹੋਰ ਕਿਹੜਾ ਗੀਤ ਜਿਹੜਾ ਹੋਰ ਸਾਡੇ ਦਰਸ਼ਕਾਂ ਨੂੰ ਸੁਣਾ ਰਹੇ ਹੋ?
ਓ ਅੰਮੀ ਮੇਰੀ, ਅੰਮੀ ਮੇਰੀ, ਤੂੰ ਦੱਸ ਕਿਹੜਾ ਤਾਰਾ ਤੈਨੂੰ ਤਾੜਨਾ ਏ ਮੈਂ, ਵਾੜ ਚਿਰ ਹੋਇਆ ਤੈਨੂੰ ਅੱਲਾ ਕੋਲ ਰਹਿੰਦਿਆਂ, ਹੁਣ ਮੇਰੀ ਜ਼ਿੰਦਗੀ ਚ ਮਾਣ ਨਾ ਏ ਮੈਂ। ਹੋ ਅੰਮੀ ਮੇਰੀ, ਅੰਮੀ ਮੇਰੀ, ਤੂੰ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ। ਓ ਅੰਮੀ ਮੇਰੀ, ਅੰਮੀ ਮੇਰੀ, ਤੂੰ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ।
ਤਾਂ ਸਕੂਲ ਦੇ ਵਿੱਚ ਮੈਡਮਾਂ ਕੀ ਕਹਿੰਦੀਆਂ, ਉਹ ਵੀ ਗੀਤ ਸੁਣਦੀਆਂ ਹੁੰਦੀਆਂ ਕਿ ਨਹੀਂ?
ਸਕੂਲ ਚੋਂ ਮੈਂ ਮੈਡਮ ਨੇ ਮੈਨੂੰ ਭੇਜਿਆ ਸੀ ਵੋਇਸ ਆਫ Punjab 'ਚ ਤੇ ਉਹ ਅ, ਬਹੁ- ਬਹੁਤ ਮੈਨੂੰ ਕਹਿੰਦੇ ਵੀ ਵਧੀਆ ਗਾਣਾ ਆ।
ਤਾਂ ਉਹਨਾਂ ਨੇ ਵੀ ਕਦੀ ਕਿਹਾ, ਕਦੀ ਗੀਤ ਸੁਣਾਓ ਕਿ ਨਹੀਂ ਮੈਡਮਾਂ ਨੇ?
ਉਹ- ਉਹਨਾਂ ਕਿਹਾ ਸੀ, ਉਹਨਾਂ ਗੀਤ ਸੁਣ ਕੇ ਫੇਰ ਹੀ ਘਲਾਇਆ, ਉਹਨਾਂ ਹੀ ਵੌਇਸ ਆਫ ਪੰਜਾਬ 'ਚ ਘਲਾਇਆ ਆ।
ਹੂੰ
ਮੈਂ ਪਹਿਲੀ ਵਾਰੀ ਗਿਆ ਤੇ ਉਹਨਾਂ ਵੌਇਸ ਆਫ Punjab ਦਾ ਘਲਾਇਆ ਤੇ ਨਾਲੇ ਪੈਸੇ ਦਿੱਤੇ ਮੈਨੂੰ।
ਹੂੰ
ਵੌਇਸ ਆਫ Punjab ਆਇਆ, ਨਾਲੇ ਗਾਇਆ ਤੇ ਨਾਲੇ ਉਹਨਾਂ ਪੈਸੇ ਦਿੱਤੇ ਤੇ ਨਾਲੇ ਮੇਰੇ ਕੋਲ ਫੇਰ ਗੀਤ ਸੁਣਿਆ, ਫੇਰ ਸ਼ੋਅ 'ਚ ਵੀ ਲੈ ਕੇ ਗਏ ਨਾਟਸ਼ਾਲਾ।
ਹੂੰ। ਤਾਂ ਫਿਰ ਉਹ ਪੈਸਿਆਂ ਦਾ ਇੰਤਜ਼ਾਮ ਕਿਸ ਤਰ੍ਹਾਂ ਆਇਆ ਜਿਹੜਾ ਵਾਇਸ ਆਫ Punjab ਵਿੱਚ ਤੁਸੀਂ ਪਹੁੰਚੇ ਜਦੋਂ?
ਅਸੀਂ ਮੰਗ ਕੇ ਖੜੇ ਸੀ ਪੈਸੇ ਕਿਸੇ ਤੋਂ ਤੇ ਇਸ ਤਰ੍ਹਾਂ ਫਿਰ ਹੋਇਆ ਟਾਈਮ ਪਾਸ ਸਾਡਾ ਵੌਇਸ ਆਫ Punjab 'ਚ, ਫਿਰ ਉੱਥੇ ਗਏ ਸੀ ਇੱਦਾਂ।
ਹੂੰ ਹੂੰ। ਤਾਂ ਸ਼ਹਿਨਾਜ਼ ਕਿਹੜੇ ਗਾਇਕ ਨੂੰ ਫੋਲੋ ਕਰਦਾ, ਕਿਹਦੇ ਗੀਤ ਜ਼ਿਆਦਾ ਸੁਣਦਾ ਹੈ?
ਮੈਂ ਹੁਣ ਹਿੰਦੀ ਗਾਣਿਆਂ 'ਚ ਹਾਂ ਤੇ ਹਿੰਦੀ ਗਾਣਿਆਂ 'ਚ ਤੇ ਮੈਂ ਅਰੀਜੀਤ ਸਿੰਘ ਨੂੰ ਹੀ ਤੇ ਤੇ ਸਲੀਮ, ਬਾਕੀ ਇੱਕ ਸਲੀਮ ਨੂੰ।
ਹੈਂ? ਮਾਸਟਰ ਸਲੀਮ ਨੂੰ।
ਹਾਂਜੀ।
ਮਾਸਟਰ ਸਲੀਮ ਤੁਹਾਡੇ ਪਰਿਵਾਰ ਚੋਂ ਵੀ ਨੇ, ਉਹ ਵੀ ਇਸੇ ਪਰਿਵਾਰ ਚੋਂ ਨੇ?
ਹਾਂਜੀ, ਉਹ ਇਸੇ ਪਰਿਵਾਰ ਚੋਂ ਹੀ ਹਾਂ।
ਹੂੰ। ਤਾਂ ਹੋਰ ਗੀਤ ਕਿਹੜਾ ਸਾਡੇ ਦਰਸ਼ਕਾਂ ਨੂੰ ਇੱਕ ਸੁਣਾ ਦਿਓ, ਲੰਮੀ ਜਿਹੀ ਆਵਾਜ਼ ਕਰਕੇ, ਅੰਤਰਾ ਸਤਾਈ ਅੰਤਰਾ।
ਵੇ ਮਾਹੀ ਸਾਨੂੰ ਦੇ ਗਿਓ ਅਥਰੂ ਨਿਸ਼ਾਨੀਆਂ, ਕਿੱਥੇ ਤੇਰੇ ਨੇ ਦਿਲਾਂ ਦੇ ਜਾਨੀਆਂ। ਵੇ ਮਾਹੀ ਸਾਨੂੰ ਦੇ ਅਥਰੂ ਨਿਸ਼ਾਨੀਆਂ।
ਤਾਂ ਘਰ ਦੇ ਹਾਲਾਤ ਕਿਵੇਂ ਦੇ ਫਿਰ? ਘਰ ਵਧਾਈਆਂ ਮੰਗ ਕੇ ਗੁਜ਼ਾਰਾ ਚੱਲਦਾ, ਹੋਰ ਕਮਾਈ ਦਾ ਕੋਈ ਸਾਧਨ ਨਹੀਂ ਆ?
ਹਾਂਜੀ, ਮੰਗ ਕੇ ਹੀ ਗੁਜ਼ਾਰਾ ਚੱਲਦਾ ਹੈ।
ਹੂੰ। ਤੁਸੀਂ ਸਰਕਾਰੀ ਸਕੂਲੇ ਪੜ੍ਹਦੇ ਹੋ?
ਹਾਂਜੀ।
ਹਾਂ। ਤਾਂ ਕੋਈ ਮੋਬਾਈਲ ਨੰਬਰ ਹੈਗਾ ਇਹ ਯਾਦ ਕਰ ਸਕ, ਸੁਣਾ ਸਕ, ਦੱਸ ਸਕਦੇ ਹੋ?
ਪੰਝੱਤਰ ਦੋ ਸੌ ਉਣਹੱਤਰ ਤੇਤੀ ਦੋ ਛਿਆਹਠ।
ਤਾਂ ਵੱਡਾ ਹੋ ਕੇ ਸ਼ਹਿਨਾਜ਼ ਕੀ ਬਣਨਾ ਚਾਹੁੰਦਾ ਹੈ, ਕਿੱਥੋਂ ਤੱਕ ਪਹੁੰਚਣਾ ਚਾਹੀਦਾ ਹੈ? ਦੁਬਾਰਾ ਫੇਰ ਕਿਸਮੇ ਕਿਤਨਾ ਹੈ ਦਮ ਜਾਂ ਟੈਲੈਂਟ ਵਰਗੇ ਸ਼ੋਆਂ ਦੇ ਵਿੱਚ ਜਾਣਾ ਚਾਹੁੰਦਾ ਹੈ?
ਹਾਂਜੀ, ਜਾਣਾ ਚਾਹੁੰਦਾ, ਮੈਂ ਇੱਕ ਵੱਡਾ ਕਲਾਕਾਰ ਬਣਨਾ ਚਾਹੁੰਦਾ।
ਹੂੰ। ਤਾਂ ਕਿਵੇਂ ਜੇ ਕੋਈ ਬਾਂਹ ਫੜੇ, ਕੋਈ ਚੰਗੇ ਪਲੇਟਫਾਰਮ ਤੇ ਲਾਵੇ, ਪੈਸੇ ਲਾਵੇ, ਤਾਂ ਹੀ ਸ਼ਹਿਨਾਜ਼ ਫਿਰ ਵੱਡਾ ਗਾਇਕ ਬਣ ਸਕਦਾ ਹੈ। ਕਿਵੇਂ ਫਿਰ ਵੀਰਾਂ ਨੂੰ ਅਪੀਲ ਨਹੀਂ ਕਰਨੀ?
ਗ- ਕਰਨੀ ਆ ਇਹ ਮਤਲਬ ਹਮ, ਜਦੋਂ ਕੋਈ ਮੇਰੇ ਸਾਰੇ ਭੈਣ ਭਰਾ ਮੇਰੀ ਮਦਦ ਕਰੋ, ਸਿੰਗਿੰਗ 'ਚ ਮੇਰੀ ਬਾਂਹ ਫੜੋ, ਤੁਹਾਡਾ ਬਹੁਤ ਧੰਨਵਾਦ ਕਰਦਾ ਹਾਂ ਤੇ ਹੱਥ ਜੋੜ ਕੇ ਬੇਨਤੀ ਕਰਦਾ।
ਸ਼ਹਿਨਾਜ਼ ਨੇ ਕੋਈ ਉਸਤਾਦ ਵੀ ਧਾਰਿਆ ਹੈ ਕਿ ਜਾਂ ਆਪਣੇ ਪਿਤਾ ਤੋਂ ਹੀ ਸਿੱਖ ਕੇ ਜਾਂ ਚਾਚਾ ਜੀ ਕੋਲੋਂ ਸਿੱਖ ਕੇ ਕਿਵੇਂ ਫਿਰ ਗਾਇਕ ਬਣਿਆ?
ਇਹ ਚਾਚਾ ਜੀ ਕੋ ਸਿੱਖ ਕੇ ਤੇ ਪੇ- ਪਾਪਾ ਜੀ ਕੋ ਸਿੱਖ ਕੇ।
ਤਾਂ ਜਾਂਦੇ ਜਾਂਦੇ ਇੱਕ ਗੀਤ ਸਾਡੇ ਦਰਸ਼ਕਾਂ ਨੂੰ ਸੁਣਾ ਦਿਓ।
ਜਾਣ ਵਾਲਾ ਜਾਂਦਾ ਜਾਂਦਾ ਕਿਹੜਾ ਰੋਗ ਲਾ ਗਿਆ, ਜਾਣ ਵਾਲਾ ਜਾਂਦਾ ਜਾਂਦਾ ਕਿਹੜਾ ਰੋਗ ਲਾ ਗਿਆ। ਪਾਲੀ ਪਾਲੀ ਜਿੰਦੜੀ ਨੂੰ, ਪਾਲੀ ਪਾਲੀ ਜਿੰਦੜੀ ਨੂੰ ਰੋਣਾ ਲੈ ਪਾ ਗਿਆ, ਜਾਣ ਵਾਲਾ ਜਾਂਦਾ ਜਾਂਦਾ ਕਿਹੜਾ ਰੋਗ ਲਾ ਗਿਆ, ਜਾਣ ਵਾਲਾ ਜਾਂਦਾ ਜਾਂਦਾ ਕਿਹੜਾ ਰੋਗ ਲਾ ਗਿਆ।
ਤਾਂ ਮੈਂ ਆਪਣੇ ਦਰਸ਼ਕਾਂ ਨੂੰ ਅਪੀਲ ਕਰੂੰਗਾ ਕਿ ਛੋਟੇ ਬੱਚੇ ਦੀ ਆਵਾਜ਼ ਤੁਸੀਂ ਵੇਖ ਲਈ ਆ, ਜੇ ਤੇਰਾਂ ਸਾਲ ਦੀ ਉਮਰ ਵਿੱਚ ਇਸ ਤਰ੍ਹਾਂ ਦੀ ਸੁਰੀਲੀ ਆਵਾਜ਼ ਆ ਤੇ ਜੇਕਰ ਤੁਹਾਡੀ ਸਪੋਰਟ ਮਿਲ ਗਈ, ਘਰ ਦੇ ਹਾਲਾਤ ਬਦਲ ਗਏ, ਸੰਗੀਤ ਵਿੱਚ ਤੁਸੀਂ ਇਸ ਦੀ ਬਾਂਹ ਫੜ ਲਈ ਤੇ ਫਿਰ ਇਹ ਵੱਡਾ ਹੋ ਕੇ ਕਿੱਥੋਂ ਤੱਕ ਪਹੁੰਚ ਸਕਦਾ ਹੈ। ਮੈਂ ਵੀਰਾਂ ਨੂੰ ਅਪੀਲ ਕਰੂੰਗਾ ਕਿ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇਹ ਕਿਸੇ ਦਾਨੀ ਵੀਰ ਕੋਲ ਵੀ ਵੀਡੀਓ ਪਹੁੰਚ ਜਾਵੇ ਤੇ ਇਸ ਪਰਿਵਾਰ ਲਈ ਉਹ ਰੱਬ ਬਣ ਕੇ ਬੌੜੇ, ਕਿਉਂਕਿ ਛੋਟੇ ਬੱਚੇ ਨੂੰ ਹੁਣ ਬਹੁਤ ਜ਼ਿਆਦਾ ਜ਼ਰੂਰਤ ਹੈ ਕਿ ਬਾਂਹ ਫੜ ਕੇ ਉਹਨੂੰ ਕਿਸੇ ਚੰਗੇ ਪਲੇਟਫਾਰਮ ਤੇ ਲਿਆਂਦਾ ਜਾ ਸਕੇ। ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਓ, ਦੇਖਦੇ ਰਹੋ scroll Punjab. ਮੈਂ ਹਾਂ ਜਸਵੀਰ ਸਿੰਘ ਛੀਨਾ, ਤਰਨਤਾਰਨ।